ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ।
ਬਹੁਤ ਪਿਆਰ ਮੇਰੇ ਵੱਲੋਂ, ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ ਮੇਰੇ ਵੱਲੋਂ, ਬਹੁਤ ਪਿਆਰ।